ਸਾਡੀ ਪ੍ਰੈਸ ਦੀ ਟੀਮ ਅੱਜ ਪਹੁੰਚੀ ਹੈ ਰੇਲਵੇ ਸਟੇਸ਼ਨ ਦੇ ਲਾਗੇ ਨਜ਼ਦੀਕ, ਤੇ ਇੱਥੇ ਜਿਹੜੀ ਲੇਬਰ ਸੁਸਾਇਟੀਆਂ ਬਣੀ ਸੀ, ਕੋਆਪਰੇਟਿਵ ਸੁਸਾਇਟੀਆਂ, ਜਿਹੜਾ ਦਾ ਤੁਸੀਂ ਦਿਖਾਇਆ ਜਾਂਦਾ ਆਪਾਂ ਬਾਹਰ ਟ੍ਰੈਂਡ ਦੇ।
ਭੰਡਾਰੀ ਪੁਲ ਵਿਖੇ ਸਹਿਕਾਰੀ ਸਭਾਵਾਂ ਨਾਲ ਰਲ ਕੇ ਇੱਕ ਰੋਸ ਮੁਜ਼ਾਹਰਾ ਕੀਤਾ ਸੀ। ਜਿਹੜੇ ਸਾਡੇ ਟੈਂਡਰ ਆ, ਉਹ ਪੱਚੀ ਲੱਖ ਤੱਕ ਟੈਂਡਰ ਆਫਲਾਈਨ ਕਰ ਦਿੱਤੇ ਜਾਣ। ਉਹ ਅਸੀਂ ਮੰਗ ਪੱਤਰ ਦੇ ਕੇ ਆਏ। ਡੀ ਸੀ ਸਾਹਿਬ ਨੇ ਸਾਨੂੰ ਫਿਰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਆਵਾਜ਼ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ, ਅਤੇ ਦੋ ਚਾਰ ਦਿਨ ਤੱਕ ਸਾਨੂੰ ਕੋਈ ਜਵਾਬ ਨਹੀਂ ਆਇਆ ਉਹਦੇ ਕੋਲ, ਨਾ ਸਾਨੂੰ ਪਤਾ ਲੱਗਾ। ਫਿਰ ਅਸੀਂ ਅੱਜ ਫਿਰ ਗੁਰਮੇਜ ਸਿੰਘ ਜੇਠੂਵਾਲ, ਪਰਮਜੀਤ ਸਿੰਘ ਸਾਬਕਾ ਡਾਇਰੈਕਟਰ, ਅਤੇ ਅਸੀਂ ਬਾਕੀ ਸਭਾਵਾਂ ਨਾਲ ਰਲ ਕੇ ਡੀ ਸੀ ਸਾਹਿਬ ਨੂੰ ਇੱਕ ਫਿਰ ਦੁਬਾਰਾ ਅਸੀਂ ਇੱਕ ਰਿਮਾਈਂਡਰ ਦੇ ਤੌਰ 'ਤੇ ਮਿਲ ਕੇ ਆਏ ਹਾਂ, ਰਿਮਾਈਂਡਰ ਦੇ ਕੇ ਆਏ ਹਾਂ। ਉਹਨਾਂ ਨੇ ਸਾਨੂੰ ਫਿਰ ਮਤਲਬ ਕਿ ਵਿਸ਼ਵਾਸ ਦਵਾਇਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ, ਅਤੇ ਉਹਨਾਂ ਨੇ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ ਜੀ।
ਤੇ ਲਓ ਜੀ, ਸਾਡੇ ਸੀਨੀਅਰ ਸਮਾਜ ਸੇਵਕ ਔਰ ਰਾਸ਼ਟਰੀ ਜਨ ਕਲਿਆਣ ਮੋਰਚੇ ਦੇ ਰਾਸ਼ਟਰੀ ਪ੍ਰਧਾਨ ਜੁੜ ਚੁੱਕੇ, ਜੋ ਅੱਜ ਦਾ ਸਮੱਸਿਆ ਔਰ ਲੇਬਰ ਸੁਸਾਇਟੀ ਨੂੰ ਆ ਰਹੀ ਹੈ, ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਜੀ ਸਰਬਜੀਤ ਸਿੰਘ, ਸਾਬਕਾ ਪ੍ਰਧਾਨ ਰਾਮਪੁਰਾ ਸਹਿਕਾਰੀ ਕਿਰਤ ਸਹਿਕਾਰੀ ਸਭਾ ਅਤੇ ਹੁਣ ਮੈਂ ਮੌਜੂਦਾ ਰਾਸ਼ਟਰੀ ਜਨ ਕਲਿਆਣ ਮੋਰਚੇ ਦਾ ਪ੍ਰਧਾਨ ਆ। ਮੈਂ ਅੰਮ੍ਰਿਤਸਰ ਸਹਿਕਾਰੀ ਕਿਰਤ ਸਭਾਵਾਂ ਦੇ ਨਾਲ ਲੰਮੇ ਸਮੇਂ ਤੋਂ ਜੁੜਿਆ ਵਾਂ ਤੇ ਜਿਹੜੀਆਂ ਲੇਬਰ ਸਭਾਵਾਂ ਨੂੰ ਵੱਡੇ ਪੱਧਰ ਤੇ ਪਿਛਲੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਪਰੇਸ਼ਾਨੀਆਂ ਆ ਰਹੀਆਂ ਨੇ। ਪਹਿਲਾਂ ਤਾਂ ਮੈਨੂਅਲ ਟੈਂਡਰ ਲਾਏ ਜਾਂਦੇ ਸੀ, ਜਿਨ੍ਹਾਂ ਦਾ ਰੇਟ ਦੋ ਰੁਪਏ, ਫਿਰ ਪੰਜਾਹ ਰੁਪਏ ਹੋਇਆ, ਫਿਰ ਸੌ ਰੁਪਏ ਹੋਇਆ। ਪਰ ਸਰਕਾਰ ਨੇ ਸਹਿਕਾਰੀ ਕਿਰਤ ਸਭਾਰੀ ਸਭਾਵਾਂ ਨੂੰ ਪਰੇਸ਼ਾਨ ਕਰਨ ਲਈ ਟੈਂਡਰ ਦਾ ਰੇਟ ਵੀ ਵਧਾ ਦਿੱਤਾ, ਜਿਹੜੇ ਕਿ ਦ- ਦਫ਼ਤਰਾਂ 'ਚ ਪੰਜ ਤੋਂ ਸੱਤ ਫਾਰਮ ਲੱਗਦੇ ਆ, ਜਿਹੜੀਆਂ ਫੋਟੋ ਸਟੇਟ ਕਰਕੇ ਹੀ ਲਾਏ ਜਾਂਦੇ ਆ। ਹੁਣ ਉਹਨਾਂ ਦੀ ਕੀਮਤ ਦੋ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਲਈ ਜਾਂਦੀ ਹੈ, ਜਿਹਦੇ ਨਾਲ ਸਿੱਧਾ ਧੱਕਾ ਲੇਬਰ ਸਭਾਵਾਂ ਨਾਲ ਹੋ ਰਿਹਾ। ਇਸ ਤੋਂ ਇਲਾਵਾ ਪਿਛਲੀਆਂ ਸਰਕਾਰਾਂ, ਅਕਾਲੀ ਸਰਕਾਰ ਸਮੇਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਵਿੱਤ ਮੰਤਰੀ ਸਨ, ਉਹਨਾਂ ਨੇ ਈ ਟੈਂਡਰ ਪ੍ਰਣਾਲੀ ਲਾਗੂ ਕੀਤੀ ਗਈ। ਈ ਟੈਂਡਰ ਪ੍ਰਣਾਲੀ ਲਾਗੂ ਕਰਨ ਦੇ ਨਾਲ ਸਹਿਕਾਰੀ ਕਿਰਤ ਸਹਿਕਾਰੀ ਸਭਾਵਾਂ ਦੇ ਨਾਲ ਵੱਡੇ ਪੱਧਰ ਧੱਕਾ ਹੋਇਆ, ਕਿਉਂਕਿ ਸਹਿਕਾਰੀ ਕਿਰਤ ਸਭਾਵਾਂ ਆਮ ਪਿੰਡਾਂ ਵਿੱਚ ਗਰੀਬ ਲੋਕਾਂ ਦੇ ਆਰਥਿਕ ਜੀਵਨ ਨੂੰ ਪੱਧਰਾ ਚੁੱਕਣ ਲਈ ਉੱਨੀ ਸੌ ਤਰਵੰਜਾ ਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਬਣਾਈਆਂ ਸਨ। ਉਹ ਲੋਕ ਬਹੁਤ ਘੱਟ ਪੜ੍ਹੇ ਲਿਖੇ, ਕੰਪਿਊਟਰ ਬਾਰੇ ਨਹੀਂ ਜਾਣਦੇ, ਉਹ ਈ ਟੈਂਡਰ ਪ੍ਰਣਾਲੀ ਬਾਰੇ ਨਾ ਜਾਣਦੇ ਹੋਏ ਉਹ ਟੈਂਡਰਾਂ 'ਚ ਪਾਰਟੀਸਪੇਟ ਨਹੀਂ ਕਰਦੇ। ਈ ਟੈਂਡਰ ਪ੍ਰਣਾਲੀ ਦੇ ਨਾਲ ਸਿੱਧਾ ਹੀ ਸਰਕਾਰ ਦੇ ਖਜ਼ਾਨੇ ਨੂੰ ਨੁਕਸਾਨ ਹੋਇਆ।
ਜੇਕਰ ਮੈਨੂਅਲ ਟੈਂਡਰ ਹੁੰਦੇ ਸੀ ਤੇ ਮੈਨੂਅਲ 'ਚ ਬਹੁਤ ਸਾਰੀਆਂ ਸਭਾਵਾਂ ਪਾਰਟੀਸਪੇਟ ਕਰਦੀਆਂ ਸੀ, ਤਾਂ ਉੱਥੇ ਰੇਟ ਘਟਦੇ ਸੀ, ਜਿਹਦਾ ਸਿੱਧਾ ਡਾਇਰੈਕਟ ਸਰਕਾਰ ਨੂੰ ਫਾਇਦਾ ਹੁੰਦਾ ਸੀ, ਸੇਵਿੰਗ ਹੁੰਦੀ ਸੀ ਤੇ ਨਾਲ ਬਹੁਤ ਸਾਰੇ ਟੈਂਡਰ ਵਿਕਦੇ ਸੀ। ਹੁਣ ਈ ਟੈਂਡਰ ਪ੍ਰਣਾਲੀ ਵਿੱਚ ਸਾਡੇ ਗਰੀਬ ਲੋਕ ਅਨਪੜ੍ਹ, ਉਹ ਈ ਟੈਂਡਰ ਪ੍ਰਣਾਲੀ ਤੋਂ ਜਾਣੂ ਨਾ ਹੋਣ ਕਰਕੇ, ਕੰਪਿਊਟਰ ਸਿਸਟਮ ਤੋਂ ਜਾਣੂ ਹੋਣ ਕਰਕੇ ਉਹ ਟੈਂਡਰ ਸਿਸਟਮ 'ਚ ਨਹੀਂ ਆਉਂਦੇ ਤੇ ਟੈਂਡਰ ਨਹੀਂ ਪਾ ਸਕਦੇ। ਤੇ ਉਹਨਾਂ ਦਾ ਜਦੋਂ ਕਿ ਸੁਪਰੀਮ ਕੋਰਟ ਸੰਵਿਧਾਨ ਵੀ ਸਾਨੂੰ ਇਕੁਅਲ ਰਾਈਟ ਦਿੰਦਾ ਕਿ ਸਭ ਨੂੰ ਹੱਕ ਆ ਬਰਾਬਰ ਰੁਜ਼ਗਾਰ ਦਾ, ਜਾਂ ਪਾਰਟੀਸਪੇਟ ਨਾ ਹੋਣ ਕਾਰਨ ਸਾਡਾ ਰੁਜ਼ਗਾਰ ਖੁੱਸਣ ਕਾਰਨ ਅਸੀਂ ਬੇਰੁਜ਼ਗਾਰ ਹੋ ਗਏ ਹਾਂ। ਬੇਰੁਜ਼ਗਾਰੀ ਕਾਰਨ ਸਾਡੇ ਪਰਿਵਾਰਾਂ ਦਾ, ਸਾਡੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਬੜਾ ਮੁਸ਼ਕਲ ਹੋ ਰਿਹਾ। ਪਹਿਲਾਂ ਤਾਂ ਜਿਹੜੀਆਂ ਸਭਾਵਾਂ ਸੀ ਕੋਆਪਰੇਟਿਵ ਬੈਂਕ ਤੋਂ ਕਰਜ਼ੇ ਲੈ ਕੇ ਆਪਣੇ ਕਾਰੋਬਾਰ ਕਰਦੀਆਂ ਸੀ, ਜਿਨ੍ਹਾਂ ਸਭਾਵਾਂ ਨੇ ਕਾਰੋਬਾਰ ਕਰਨ ਲਈ ਕਰਜ਼ੇ ਲਏ, ਈ ਟੈਂਡਰ ਪ੍ਰਣਾਲੀ ਲਾਗੂ ਹੋਣ ਕਾਰਨ ਉਹ ਟੈਂਡਰ ਨਹੀਂ ਦੇ ਸੀ, ਕੰਮ ਨਹੀਂ ਕਰਦੇ ਕਰ ਸਕਿਆ, ਵਾਂਝੇ ਹੋ ਗਈਆਂ ਤੇ ਉਹ ਜਿਹੜੇ ਕਰਜ਼ੇ ਸੀ ਉਹ ਅੱਜ ਸਾਡੇ ਤੇ ਜਿਉਂ ਤਿਉਂ ਤੇ ਖੜੇ ਤੇ ਵਿਆਜ ਪੈ ਕੇ ਅਸੀਂ ਦੱਬੇ ਗਏ ਹਾਂ। ਅਸੀਂ ਉਹ ਬੋਝ ਵੀ ਨਹੀਂ ਉਠਾ ਸਕਦੇ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ, ਲਿਖਤੀ ਬੇਨਤੀ ਕੀਤੀ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ, ਇਹ ਜਿਹੜੀਆਂ ਸਾਡੇ ਤੇ ਸਿੱਧਾ ਅਟੈਕ ਈ ਟੈਂਡਰ ਪ੍ਰਣਾਲੀ ਨਾਲ ਹੋਇਆ, ਉਹ ਅਟੈਕ ਨੂੰ, ਉਸ ਫਾਰਮੂਲੇ ਨੂੰ, ਉਸ ਹੁਕਮ ਨੂੰ ਰੱਦ ਕੀਤਾ ਜਾਵੇ। ਸਹਿਕਾਰੀ ਕਿਰਤ ਸਹਿਕਾਰੀ ਸਭਾਵਾਂ ਦੇ ਹੱਕ ਵਿੱਚ ਪੰਜੀ ਲੱਖ ਤੱਕ ਆਫਲਾਈਨ ਟੈਂਡਰ ਲਾਗੂ ਕੀਤੇ ਜਾਣ। ਜਿਹੜਾ ਸਾਡਾ ਸਹਿਕਾਰੀ ਕਿਰਤ ਸਹਿਕਾਰੀ ਸਭਾਵਾਂ ਦਾ ਨੋਟੀਫਿਕੇਸ਼ਨ ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਖਤਮ ਹੋ ਰਿਹਾ, ਇਹਨੂੰ ਰਿਵਿਊ ਕੀਤਾ ਜਾਵੇ ਤੇ ਜਿਹੜਾ ਸੱਠ ਲੱਖ ਤੱਕ ਨੋਟੀਫਿਕੇਸ਼ਨ ਇਹਦੇ ਵਿੱਚ ਐਡ ਕੀਤਾ ਜਾਵੇ ਕਿ ਸਹਿਕਾਰੀ ਕਿਰਤ ਸਭਾਵਾਂ ਨੂੰ ਪੰਜੀ ਲੱਖ ਤੱਕ ਆਫਲਾਈਨ ਟੈਂਡਰ ਦਿੱਤੇ ਜਾਣ। ਇਸ ਤੋਂ ਇਲਾਵਾ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਕਿ ਜਿਹੜਾ ਕਰਜ਼ਾ ਸਾਡੀ ਸਹਿਕਾਰੀ ਕਿਰਤ ਸਹਿਕਾਰੀ ਸਭਾਵਾਂ ਦੇ ਉੱਤੇ ਚੜ੍ਹਿਆ, ਉਹਨੂੰ ਕਿਸਾਨੀ ਤਰਜ਼ ਤੇ ਮਾਫ ਕੀਤਾ ਜਾਵੇ, ਤਾਂ ਜੋ ਇਹ ਸਹਿਕਾਰੀ ਕਿਰਤ ਸਭਾਵਾਂ ਕਰਜ਼ੇ ਤੋਂ ਮੁਕਤ ਹੋ ਕੇ ਆਪਣਾ ਕਾਰੋਬਾਰ ਚਾਲੂ ਕਰ ਸਕਣ ਤੇ ਟੈਂਡਰ ਲੈ ਕੰਮ ਟੈਂਡਰ ਦੇ ਕੰਮ ਲੈ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਇਸ ਤੋਂ ਇਲਾਵਾ ਇਹ ਵੀ ਸਾਡੀ ਮੰਗ ਆ ਕਿ ਜਿਹੜੀ ਸਰਕਾਰ ਨੇ ਜਿਹੜੇ ਵੱਖ-ਵੱਖ ਵਿਭਾਗਾਂ ਵਿੱਚ ਟੈਂਡਰ ਲੈ ਜਾਂਦੇ ਆ, ਉਹਨਾਂ ਦੀ ਜਿਹੜੀ ਦੋ ਰੁਪਏ ਫੀਸ ਸੀ, ਫਿਰ ਵੀਹ ਰੁਪਏ ਫੀਸ ਹੋਈ, ਪੰਜਾਹ ਰੁਪਏ ਫੀਸ ਹੋਈ, ਫਿਰ ਸੌ ਰੁਪਏ ਫੀਸ ਹੋਈ, ਉਹ ਇੱਕਦਮ ਹੁਣ ਦੋ ਹਜ਼ਾਰ ਤੇ ਪੰਜ ਹਜ਼ਾਰ ਰੁਪਏ ਫੀਸ ਕਰ ਦਿੱਤੀ ਗਈ ਆ। ਇੱਕ ਸੁਸਾਇਟੀ ਨੂੰ ਤਿੰਨ ਟੈਂਡਰ ਲੈਣ ਲਈ, ਸਪੋਰਟਿੰਗ ਟੈਂਡਰ ਲਈ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਖਰਚਾ ਕਰਨਾ ਪੈ ਰਿਹਾ, ਜਿਹੜੇ ਕਿ ਸਾਡੀਆਂ ਸੁਸਾਇਟੀਆਂ ਇਹ ਟੈਂਡਰ ਦਾ ਬੋਝ, ਫੀਸ ਦਾ ਬੋਝ ਨਹੀਂ ਉਠਾ ਸਕਦੀਆਂ। ਅਸੀਂ ਪੰਜਾਬ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਵੱਖ ਵਿਭਾਗਾਂ ਦੇ ਮੁਖੀਆਂ ਨੂੰ ਲਿਖਤੀ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਸੁਸਾਇਟੀਆਂ ਕੋਲੋਂ ਜਿਹੜੀ ਰਿਐਲਟੀ ਰੇਟਾਂ ਤੇ ਲਗਭਗ ਪਰ ਟੈਂਡਰ ਦੀ ਸੌ ਰੁਪਏ ਫੀਸ ਕੀਤੀ ਜਾਵੇ, ਤਾਂ ਜੋ ਅਸੀਂ ਟੈਂਡਰ ਲੈ ਕੇ ਸਰਲ ਰੀਤੀ ਨਾਲ ਆਪਣਾ ਟੈਂਡਰ ਦੇ ਕੰਮ ਲੈ ਸਕੀਏ ਤੇ ਆਪਣਾ ਗੁਜ਼ਾਰਾ ਕਰ ਸਕੀਏ। ਅੱਜ ਜਿਹੜੀਆਂ ਅਸੀਂ ਪਿਛਲੀਆਂ ਸਹਿ ਸਾਡੀਆਂ ਸਹਿਕਾਰੀ ਕਿਰਤ ਸਹਿਕਾਰੀ ਸਭਾ ਉਹਨਾਂ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਨੂੰ ਮੰਗ ਕੀਤੀ ਜਾ ਰਹੀ, ਲਿਖਤੀ ਮੰਗ ਕੀਤੀ ਜਾ ਰਹੀ ਹੈ, ਸਰਕਾਰੀ ਵਿਭਾਗਾਂ ਨੂੰ ਮੰਗ ਕੀਤੀ ਜਾ ਰਹੀ ਹੈ, ਮੰਤਰੀਆਂ ਨੂੰ ਬੇਨਤੀ ਕੀਤੀ ਜਾ ਰਹੀ, ਪਰ ਸਾਡੀਆਂ ਲਿਖਤੀ ਪੱਤਰਾਂ ਤੇ ਸਰਕਾਰਾਂ ਵੱਲੋਂ, ਮੰਤਰੀਆਂ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਗੌਰ ਨਹੀਂ ਕੀਤਾ ਗਿਆ। ਅਸੀਂ ਉਸ ਉਸ ਦੀ ਰੋਸ ਵਜੋਂ ਸਾਰੀ ਸਹਿਕਾਰੀ ਕਿਰਤ ਸਭਾਵਾਂ ਵੱਲੋਂ ਸਰਦਾਰ ਸੁਰਿ- ਸੁਰਿੰਦਰ ਸਿੰਘ ਚਾਵਲਾ, ਐਕਸ਼ਨ ਕਮੇਟੀ ਚੇਅਰਮੈਨ, ਤੇ ਸਰਦਾਰ ਪਰਮਜੀਤ ਸਿੰਘ ਗਮਾਨਪੁਰਾ, ਸਾਬਕਾ ਡਾਇਰੈਕਟਰ, ਤੇ ਹੋ- ਸਰਦਾਰ ਗੁਰਮੀਤ ਸਿੰਘ, ਐਕਸ ਚੇਅਰਮੈਨ ਦੀ ਅਗਵਾਈ ਵਿੱਚ ਸਤਾਈ ਜੂਨ ਦੋ ਹਜ਼ਾਰ ਚੌਵੀ ਨੂੰ ਭੰਡਾਰੀ ਪੁਲ ਤ- ਪੁਲ- ਪੁਲ ਅੰਮ੍ਰਿਤਸਰ ਵਿਖੇ ਧਰਨਾ ਦਿੱਤਾ ਗਿਆ ਅਤੇ ਜਾਇਜ਼ ਮੰਗਾਂ ਬਾਰੇ ਅਸੀਂ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਮਾਨਯੋਗ ਪ੍ਰਸ਼ਾਸਨ ਜ਼ਿਲ੍ਹਾ ਅੰਮ੍ਰਿਤਸਰ ਨੂੰ, ਏਡੀਸੀ ਅੰਮ੍ਰਿਤਸਰ ਜੀ ਨੂੰ ਮੰਗ ਪੱਤਰ ਦਿੱਤਾ ਗਿਆ। ਏਡੀ ਸਾਹਿਬ ਸਾਹਿਬ ਨੇ ਸਾਨੂੰ ਵਿਸ਼ਵਾਸ ਹੈ ਕਿ ਤੁਹਾਡਾ ਇਹ ਮੰਗ ਪੱਤਰ ਪੰਜਾਬ ਸਰਕਾਰ ਤੱਕ ਪੁੱਜਦਾ ਕਰ ਦਿੱਤਾ ਜਾਵੇਗਾ, ਪਰ ਦੋ ਚਾਰ ਦਿਨ ਦਿੱਕਤ ਤੋਂ ਬਾਅਦ ਸਾਨੂੰ ਕੋਈ ਵਾਜਬ ਜਵਾਬ ਨਹੀਂ ਆਇਆ। ਅੱਜ ਸਰਦਾਰ ਸੁਰਿੰਦਰ ਸਿੰਘ ਚਾਵਲਾ ਦੀ ਅਗਵਾਈ ਵਿੱਚ ਪਰਮਜੀਤ ਸਿੰਘ ਤੇ ਜੇਠੂਵਾਲ ਤੇ ਹੋਰ ਸਭਾਵਾਂ ਵੱਲੋਂ ਸ- ਆਪਣਾ ਸ- ਸ- ਮਾਨਯੋਗ ਸ੍ਰੀ ਘਨਸ਼ਾਮ ਸਿੰਘ ਥਿਊਰੀ, ਜਿਹੜੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ, ਉਹਨਾਂ ਨੂੰ ਆਪਣੇ ਮੰਗ ਪੱਤਰ, ਯਾਦ ਪੱਤਰ ਦਿੱਤਾ ਗਿਆ ਤੇ ਬੇਨਤੀ ਕੀਤੀ ਕਿ ਡੀਸੀ ਸਾਹਿਬ, ਜਿਹੜੀਆਂ ਸਾਡੀਆਂ ਮੁਸ਼ਕਲਾਂ ਵਾ, ਸਾਡੀਆਂ ਹੱਲ ਕਰਾਈ ਜਾਣ, ਸਾਡੀਆਂ ਸਹਿਕਾਰੀ ਕਿਰਤ ਸਭਾਵਾਂ ਨੂੰ ਪੱਚੀ ਲੱਖ ਤੋਂ ਟੈਂਡਰ ਜਾਰੀ ਕੀਤੇ ਜਾਣ, ਸਾਡਾ ਕਰਜ਼ਾ ਮੁਕਤ ਕੀਤਾ ਜਾਵੇ, ਸਾਡੇ ਟੈਂਡਰਾਂ ਦੀ ਫੀਸ ਘਟਾਈ ਜਾਵੇ, ਜਿਹੜੀਆਂ ਹੋਰ ਮੁਸ਼ਕਲਾਂ ਜਿਹੜੀਆਂ ਮੰਗ ਪੱਤਰ ਲਈ ਉਹ ਹੱਲ ਕਰਾਏ ਜਾਣ। ਸ੍ਰੀ ਘਨਸ਼ਾਮ ਸਿੰਘ ਥਿਊਰੀ ਡੀਸੀ ਅੰਮ੍ਰਿਤਸਰ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਇਹ ਮੰਗ ਪੱਤਰ ਦੁਬਾਰਾ ਪੰਜਾਬ ਸਰਕਾਰ ਨੂੰ ਭੇਜਿਆ ਜਾਵੇਗਾ, ਇੱਥੇ ਗੌਰ ਕਰਨ ਲਈ ਤੇ ਉਹਨਾਂ ਨੂੰ ਲਿਖਿਆ ਜਾਊਗਾ। ਪਰ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਤੁਸੀਂ ਸਾਰੀਆਂ ਸਭਾਵਾਂ ਸੋਮਵਾਰ ਆ ਕੇ ਦੁਬਾਰਾ ਮਿਲੋ, ਸਾਨੂੰ ਮ- ਆਪਣੀ ਮੁਸ਼ਕਲਾਂ ਦੱਸੋ ਤਾਂ ਜੋ ਤੁਹਾਡੀਆਂ ਮੁਸ਼ਕਲਾਂ ਤੇ ਵਿਚਾਰ ਕੀਤਾ ਜਾ ਸਕੇ।
ਸੋ ਅੱਜ ਲੇਬਰ ਸਭਾਵਾਂ ਦੇ, ਇੱਕ ਗੁਰੂ ਜੀ, ਇੱਕ ਮਿੰਟ,
ਨਾ ਰੋਕੀ ਨਾ ਛੱਡ ਦਿਆ, ਪਰੇ ਹੋ ਜਾ। ਉਹ ਤੂੰ ਚੁੱਪ ਕਰ।
ਜੋ ਲੇਬਰ ਸਭਾਵਾਂ ਦੀ ਐਕਸ਼ਨ ਕਮੇਟੀ ਦੇ ਚੇਅਰਮੈਨ ਸੁਰਿੰਦਰ ਚਾਵਲਾ ਵੱਲੋਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਦੁਬਾਰਾ, ਜੋ ਰੋਸ ਧਰਨਾ ਦਿੱਤਾ ਗਿਆ ਸਤਾਈ ਤਰੀਕ ਤੋਂ, ਅੱਜ ਦ- ਦੁਬਾਰਾ ਦਿੱਤਾ ਗਿਆ ਅੱਜ ਪੰਜ ਜੁਲਾਈ ਵੀਹ ਸੌ ਚੌਵੀ ਨੂੰ। ਤੇ ਉਹਨਾਂ ਨੇ ਇਹਨਾਂ ਨੂੰ ਭਰੋਸਾ ਔਰ ਯਕੀਨ ਦਿਵਾਇਆ ਸੀ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਆ, ਜੋ ਵੀ ਉਹ ਵਾਜਬ ਹਨ ਤੇ ਉਹਨਾਂ ਤੇ ਵਿਚਾਰ ਕਰਕੇ ਮਾਨਯੋਗ ਸਾਡੇ ਸੀਐਮ ਸਾਹਿਬ ਨੂੰ ਸਾਡੀ ਮੰਗ ਪੱਤਰ ਦੀ ਰਿਪੋਰਟ ਭੇਜੀ ਜਾਏਗੀ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਗੁਮਾਨਪੁਰ ਨਾਲ ਚਾਂਦ ਸਟਾਰ ਅੰਮ੍ਰਿਤਸਰ।
ਇਹ ਕਾਗਜ਼ਾਂ ਪੂਜੇ ਨਹੀਂ, ਇਹ ਪਾਲੀ।